ਨਾ ਪੂਰਾ ਖੜਾ ਹੋਇਆ ਨਹੀਂ।
ਖੋਲ ਦੇ, ਖੋਲ ਦੇ, ਖੋਲ ਦੇ ਥੋੜਾ ਜਿਹਾ, ਪਿੱਛੇ ਨੂੰ ਹਟ ਜਾਓ।
ਵੀਡੀਓ ਸ਼ੂਟ ਕਰਨਾ।
ਭਾਈ ਜੀ, ਮਾੜਾ ਮਾੜਾ ਇਹਨੂੰ ਪਿੱਛੇ ਨੂੰ, ਪਿੱਛੇ ਨੂੰ ਮਾੜਾ ਮਾੜਾ ਖੁੱਲੇ ਹੋ ਜਾਓ। ਮਨਜੀਤ ਜੀ, ਮਨਜੀਤ ਭਾਈ, ਮਾੜਾ ਮਾੜਾ ਖੁੱਲੇ ਨੂੰ ਹੋਏ, ਪਿੱਛੇ ਨੂੰ, ਪਿੱਛੇ ਨੂੰ।
ਬੰਦ ਹੋ ਗਿਆ ਇਹ ਤਾਂ।
ਹਾਂਜੀ ਸਰ।
ਹਾਂ, ਟੋਟਲੀ।
ਕਾਂਗਰਸ ਪਾਰਟੀ ਜਿੰਦਾਬਾਦ! ਕਾਂਗਰਸ ਪਾਰਟੀ ਜਿੰਦਾਬਾਦ! ਕਾਂਗਰਸ ਪਾਰਟੀ ਜਿੰਦਾਬਾਦ! ਕਾਂਗਰਸ।
ਰਿਹਾ ਹੈਗਾ ਜਿੱਥੇ ਉਮੀਦਵਾਰ ਵੱਲੋਂ ਹੱਥ ਬੰਨ੍ਹ ਕੇ ਵੋਟਰਾਂ ਤੋਂ ਅਪੀਲ ਕੀਤੀ ਜਾ ਰਹੀ ਹੈ। ਆਪਣੀ ਸੇਵਾ ਨਿਭਾਉਣ।
ਆਪਣੇ ਪਿੰਡ ਦੀ ਕਾਮਯਾਬੀ ਹੈ।
ਹਾਂਜੀ, ਚੋਣ ਨਿਸ਼ਾਨ ਪੰਜਾ ਜੀ, 3 ਨੰਬਰ ਬਟਨ।
ਇਹਨਾਂ ਨੂੰ ਦੱਸਣ ਦੀ ਕੀ ਲੋੜ? ਹਾਂ, ਠੀਕ ਹੈ, ਠੀਕ ਹੈ, ਨਿਕਲ। ਇਹਨੂੰ ਪ੍ਰਧਾਨ ਬਣਾ ਦੇਣਾ ਆਪਾਂ।
ਕੀ ਨਾਮ ਹੈ ਤੁਹਾਡਾ ਜੀ?
ਚਮਕੌਰ ਸਿੰਘ ਘਮੰਡਾ ਜੀ।
ਕਿੰਨੇ ਨੰਬਰ ਵਾਰਡ ਤੋਂ ਤੁਸੀਂ?
ਵਾਰਡ ਨੰਬਰ 13 ਦੇ ਜੀ।
ਕੀ ਕਹਿਣਾ ਚਾਹੁੰਦੇ ਹੋ?
ਮੈਂ ਤਾਂ ਇਹੀ ਕਹਿਣਾ ਚਾਹੁੰਦਾ ਵੀ ਵੋਟਰ ਵਾਸੀਆਂ ਨੂੰ ਵੋਟ ਪਾ ਕੇ ਕਾਮਯਾਬ ਕਰੂੰ, ਵੀ ਜਿਹੜੇ ਵੀ ਤੁਹਾਡੇ ਮੁੱਦੇ ਰਹਿੰਦੇ ਨੇ ਮੈਂ ਉਹਦੇ ਕੰਮ ਕਰੂੰ।
ਪਹਿਲਾਂ ਵੀ ਕੰਮ ਤੁਸੀਂ ਬਹੁਤ ਕਰਾਏ, ਹੁਣ ਕੀ ਕੰਮ ਮਤਲਬ ਕਿ ਜਿਹੜੇ ਰਹਿੰਦੇ ਕਰਾਓ?
ਜਿਹੜੇ ਇਹ ਸਾਈਡ ਦੇ ਵਿੱਚ ਕੁਝ ਵੀ ਨਹੀਂ ਕੰਮ ਹੋਇਆ ਜੀ ਪਹਿਲਾਂ ਜੀ, ਠੀਕ ਹੈ, ਮੈਂ ਉਹ ਕੰਮ ਪੂਰੇ ਆਪਦੇ ਡਟ ਕੇ ਕਰੂੰ ਜੀ। ਹਾਂਜੀ, ਜਿਹੜਾ ਵੀ ਕੰਮ ਰਹਿੰਦਾ, ਕੁਝ ਕੰਮ ਹੋਈ ਨਹੀਂ ਇੱਧਰਲੀ ਆਹ ਸਾਈਡ ਤੇ ਜੀ।
ਠੀਕ ਹੈ।
ਵੋਟਰਾਂ ਨੂੰ ਕੀ ਬੇਨਤੀ ਕਰਨਾ ਚਾਹੁੰਦੇ ਹੋ?
ਹਾਂ ਵੀ ਮੈਨੂੰ ਸਾਥ ਦਿਓ, ਮੈਂ ਤੁਹਾਡਾ ਸਾਥ ਦਊਂ ਜੀ।
ਠੀਕ। ਖੜੇ ਹੋ ਇਸ ਟਾਈਮ।
ਇਹ ਵਾਰਡ ਨੰਬਰ 13 ਤੇ ਵਾਰਡ ਨੰਬਰ 12।
ਹਾਂਜੀ।
ਵਾਰਡ ਤੇ ਆਪ।
ਜਿਵੇਂ ਆ ਰਿਹਾ ਸੀ ਕਿ ਕਈ ਵਾਰਡਾਂ ਦੇ ਨਾਲ ਤੁਹਾਡੇ ਨਾਲ ਜਾਇਆ ਏ, ਇਹ ਜਿੱਥੇ ਵੀ ਦੇਖਦੇ ਆ ਗਲੀ ਬਸ ਕਾਂਗਰਸ ਕਾਂਗਰਸ ਹੀ ਹੁੰਦੀ ਹੋਈ ਪਈ ਹੈ।
ਦੇਖੋ, ਜੋ ਮਿਲ ਇਹ ਸੀਟਾਂ ਸਾਰੀਆਂ ਜਿੱਤ ਕੇ
ਇਹ ਹੰਡਿਆਏ
ਵਾਲੇ ਪਾਣ ਵੱਡਾ ਮੁੱਦਾ ਮੈਂ ਰੱਖੂੰਗਾ, ਆਊਂਗਾ। ਸੀ ਕਰੋੜ ਆ ਵੀ ਦੇਖਿਆ ਦੇ ਵਿੱਚ ਕੋਈ ਇੱਥੇ ਨੇ ਬਹੁਤ ਵਧੀਆ ਨੂੰ ਵੀ ਇਹ ਸਮਰਪਿਤ ਹੈ, ਇਮਾਨਦਾਰ ਹੈ ਤੇ ਹਮੇਸ਼ਾ ਇਹਨੇ ਮੇਰਾ ਵੀ ਡਟ ਕੇ ਸਾਥ ਦਿੱਤਾ। ਤੇ ਮੇਰੀ ਇਲੈਕਸ਼ਨ ਦੇ ਵਿੱਚ ਵੀ ਜੇ ਅੱਜ ਮੈਂ ਐਜ ਐਮਐਲਏ ਇੱਥੇ ਖੜਾ ਤੇ ਇਹਨਾਂ ਸਾਥੀਆਂ ਦਾ ਉਸ ਦੇ ਵਿੱਚ ਵੱਡਾ ਰੋਲ ਹੈ।